ਧਿਆਵੈ। ਜਦੋਂ ਬਾਬਾ ਅਮਰਦਾਸ ਸਾਹਿਬ ਨੇ ਬਾਰਾਂ ਸਾਲ ਗਾਗਰ ਢੋਈ, ਭਾਂਡੇ ਮਾਂਜੇ, ਝਾੜੂ ਦਿੱਤਾ, ਉਦੋਂ ਲੋਕੀ ਪਤਾ ਕੀ ਕਹਿੰਦੇ? ਬੁੱਢੇ ਵੇਰੀ ਨਿਆਣਿਆਂ ਨੇ ਘਰੋਂ ਕੱਢ ਦਿੱਤਾ ਹੋਣਾ, ਬੁੱਢੇ ਵੇਲੇ ਬੱਚਿਆਂ ਨੇ ਘਰੋਂ ਕੱਢ ਦਿੱਤਾ ਹੋਣਾ, ਬੁੱਢੇ ਵੇਲੇ ਹੁਣ ਦੋ ਰੋਟੀਆਂ ਲਈ ਕੁੜਮਾਂ ਦੇ ਘਰ ਬੈਠਾ ਹੈ, ਬੁੱਢੇ ਵੇਲੇ ਹੁਣ ਵੇਖੋ ਦੋ ਪ੍ਰਸ਼ਾਦਿਆਂ ਲਈ ਕੁੜਮਾਂ ਦੇ ਘਰ ਰਹਿੰਦਾ, ਝਾੜੂ ਫੇਰਦਾ, ਗਾਗਰ ਢੋਂਦਾ, ਲੋਕੀ ਗੱਲਾਂ ਕਰਦੇ ਨੇ, ਪਰ ਸਾਧ ਸੰਗਤ ਬਾਬਾ ਅਮਰਦਾਸ ਪਰਬਤ ਦੀ ਤਰ੍ਹਾਂ ਅਡੋਲ ਰਹੇ, ਡੋਲੇ ਨਹੀਂ। ਇੱਥੇ ਤੁਹਾਨੂੰ ਕੋਈ ਚਾਰ ਦਿਨ ਕਹਿ ਦੇਣਾ, ਤੁਹਾਡੇ ਬੱਚਿਆਂ ਨੂੰ ਕਹਿ ਦੇ ਵੀ ਤੁਹਾਡਾ ਬਜ਼ੁਰਗ ਤਾਂ ਗੁਰਦੁਆਰੇ ਵੜਿਆ ਰਹਿੰਦਾ, ਉਹ ਤੁਹਾਨੂੰ ਰੋਕ ਦੇਣ, ਟੋਕ ਦੇਣ, ਤੁਸੀਂ ਹਟ ਜਾਓਗੇ। ਤੁਹਾਡੇ ਬੱਚੇ ਕਹਿ ਦੇਣ, ਤੁਸੀਂ ਹਟ ਜਾਓਗੇ ਸੇਵਾ। ਬਾਬੇ ਅਮਰਦਾਸ ਦੇ ਪੁੱਤਾਂ ਧੀਆਂ ਨੂੰ ਵੀ ਸ਼ਾਇਦ ਲੋਕ ਮਿਹਣੇ ਮਾਰਦੇ ਹੋਣਗੇ, ਤੁਹਾਡਾ ਬਾਪੂ ਕੁੜਮਾਂ ਦੇ ਘਰ ਗਾਗਰ ਢੋਂਦਾ ਹੈ, ਤੁਹਾਡਾ ਬਾਪੂ ਗੁਰਦੁਆਰੇ ਸੇਵਾ ਕਰਦਾ ਹੈ, ਤੁਹਾਡਾ ਬਾਪੂ ਦੋ ਰੋਟੀਆਂ ਲਈ ਕੁੜਮਾਂ ਦੇ ਘਰ ਬੈਠਾ ਹੈ। ਦੁਨੀਆ ਦੀਆਂ ਗੱਲਾਂ ਸੁਣੀਆਂ ਨੇ, ਪਰਬਤ ਦੀ ਤਰ੍ਹਾਂ ਅਡੋਲ ਰਹੇ, ਡੋਲੇ ਨਹੀਂ। ਤਾਈਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜੋ, ਬਾਬਾ ਸੱਤਾ ਬਲਵੰਡ ਜੀ ਨੇ ਵਡਿਆਈ ਦੇ ਕੇ ਪਤਾ ਕੀ ਕਿਹਾ? ਕਹਿੰਦੇ ਝੱਖੜ ਵਾਓ ਨਾ ਡੋਲਈ ਪਰਬਤ ਮੇਰਾਣ। ਹੇ ਗੁਰੂ ਅਮਰਦਾਸ ਮਹਾਰਾਜ, ਤੁਸੀਂ ਮੇਰ ਸੁਮੇਰ ਪਰਬਤ ਦੀ ਤਰ੍ਹਾਂ, ਮੇਰਾਣ ਦਾ ਅਰਥ ਹੈ ਮੇਰੂ ਪਰਬਤ, ਜਿਹਨੂੰ ਸੁਮੇਰ ਪਰਬਤ ਕਹੀ। ਪਾਤਸ਼ਾਹ ਕਿੰਨਾ ਵੀ ਝੱਖੜ ਹਨੇਰੀ ਤੂਫਾਨ ਆ ਜਾਏ, ਜਿਵੇਂ ਸੁਮੇਰ ਪਰਬਤ ਡੋਲਦਾ ਨਹੀਂ, ਏਦਾਂ ਗੁਰੂ ਅਮਰਦਾਸ ਮਹਾਰਾਜ ਤੁਸੀਂ ਡੋਲੇ ਨਹੀਂ। ਲੋਕ ਤੁਹਾਨੂੰ ਬਹੁਤ ਕੁਝ ਕਹਿੰਦੇ ਰਹੇ, ਨਿਥਾਵਾਂ ਕਹਿੰਦੇ ਰਹੇ, ਤੁਹਾਨੂੰ ਕੁੜਮਾਂ ਦੇ ਘਰ ਦੋ ਰੋਟੀਆਂ ਤੇ ਪਲਣ ਵਾਲਾ ਕਹਿੰਦੇ ਰਹੇ, ਪਰ ਪਾਤਸ਼ਾਹ ਤੁਸੀਂ ਝੱਖੜ ਵਿੱਚ ਵੀ ਡੋਲੇ ਨਹੀਂ। ਦੁਨੀਆ ਨੇ ਬਹੁਤ ਕੁਝ ਕਿਹਾ, ਪਾਤਸ਼ਾਹ ਤੁਸੀਂ ਝੱਖੜ ਵਿੱਚ ਵੀ ਅਡੋਲ ਰਹੇ। ਬਾਰਾਂ ਸਾਲ ਝੱਖੜ ਵਾਓ ਨਾ ਡੋਲਈ ਪਰਬਤ ਮੇਰਾਣ। ਬਾਰਾਂ ਸਾਲਾਂ ਬਾਅਦ ਵੀ ਫਿਰ ਕਿਸੇ ਨੇ ਕਹਿ ਦਿੱਤਾ, ਜਦੋਂ ਕੰਨਾਂ 'ਚ ਆਵਾਜ਼ ਪਈ ਨਾ, ਜੁਲਾਹੇ ਦੇ ਘਰ ਵਾਲੀ ਨੇ ਕਿਹਾ ਜੀ ਰਹਿਣ ਦਿਓ, ਅਮਰੂ ਨਿਥਾਵਾਂ ਹੋਣਾ, ਬੁੱਢੇ ਵੇਲੇ ਕੁੜਮਾਂ ਦੇ ਘਰ ਬੈਠਾ, ਬਹੱਤਰ ਸਾਲ ਦੀ ਉਮਰ ਹੋ ਗਈ ਹੈ, ਕੁੜਮਾਂ ਦੇ ਘਰ ਬੈਠਾ, ਬਹੱਤਰ ਸਾਲ ਤੋਂ ਉਮਰ ਟੱਪ ਗਈ ਹੈ, ਕੁੜਮਾਂ ਦੇ ਘਰ ਬੈਠਾ। ਜਦੋਂ ਆਹ ਗੱਲ ਸੁਣੀ ਨਾ, ਨਿਥਾਵਾਂ ਅਮਰੂ ਹੀ ਹੋਣਾ, ਉਦੋਂ ਅੰਦਰ ਚੋਟ ਵੱਜ ਗਈ। ਅੱਜ ਬਾਰਾਂ ਸਾਲਾਂ ਬਾਅਦ ਬਾਬਾ ਅਮਰਦਾਸ ਬੋਲੇ ਨੇ, ਕਹਿੰਦੇ ਝੱਲੀਏ ਮੈਂ ਨਿਥਾਵਾਂ ਨਹੀਂ, ਬਾਰਾਂ ਸਾਲ ਪਹਿਲਾਂ ਨਿਗੁਰਾ ਸੀ, ਅੱਜ ਤਾਂ ਮੈਂ ਥਾਂ ਵਾਲਾ ਹੋ ਗਿਆ, ਮੈਨੂੰ ਗੁਰੂ ਨਾਨਕ ਨੇ ਆਪਣੇ ਚਰਨਾਂ 'ਚ ਥਾਂ ਦੇ ਦਿੱਤੀ ਹੈ। ਹੁਣ ਮੈਨੂੰ ਨਿਥਾਵਾਂ ਕਿਉਂ ਕਹਿੰਦੇ ਹੋ? ਹੁਣ ਤੇ ਮੈਂ ਥਾਂ ਵਾਲਾ ਹੋ ਗਿਆ, ਮੈਨੂੰ ਗੁਰੂ ਨੇ ਆਪਣੇ ਚਰਨਾਂ 'ਚ ਥਾਂ ਦੇ ਦਿੱਤੀ ਹੈ। ਜਿਹਨੂੰ ਗੁਰੂ ਚਰਨਾਂ 'ਚ ਥਾਂ ਦੇ ਦੇ, ਉਹਨੂੰ ਕਿਸੇ ਚੀਜ਼ ਦੀ ਤੋਟ ਨਹੀਂ ਰਹਿੰਦੀ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਜਿਹਨੂੰ ਗੁਰੂ ਨੇ ਚਰਨਾਂ 'ਚ ਥਾਂ ਦੇ ਦਿੱਤੀ, ਜਿਉਂਦਿਆਂ ਜੀ, ਆਪਾਂ ਮਰਨ ਤੋਂ ਬਾਅਦ ਮੰਗਦੇ ਹਾਂ, ਜਿਉਂਦਿਆਂ ਜੀ ਗੁਰੂ ਦੇ ਚਰਨਾਂ 'ਚ ਥਾਂ ਮਿਲ ਜਾਏ। ਝੱਲੀਏ, ਹੁਣ ਤਾਂ ਮੈਂ ਥਾਂ ਵਾਲਾ ਹਾਂ। ਇੰਨੀ ਗੱਲ ਕਹਿ ਕੇ ਗਾਗਰ ਚੁੱਕੀ, ਅੱਖਾਂ ਵਿੱਚ ਹੰਝੂ ਸਨ, ਗੁਰੂ ਗੁਰੂ ਕਰਦੇ ਵਾਪਸ ਆ ਗਏ। ਉਦੋਂ ਹੀ ਪਤਾ ਲੱਗਾ ਜਦੋਂ ਸੂਰਜ ਦੇ ਚੜ੍ਹਾਅ ਨਾਲ ਜੁਲਾਹੇ ਦੇ ਘਰ ਵਾਲੀ ਸੱਚਮੁੱਚ ਪਾਗਲ ਹੋ ਗਈ, ਝੱਲੀ ਹੋ ਗਈ, ਕੱਪੜੇ ਪਾੜ ਕੇ ਗਲੀਆਂ ਵਿੱਚ ਘੁੰਮਣ ਲੱਗੀ, ਸਿਰ ਖਿਲਾਰ ਲਏ। ਉਹਨੂੰ ਜੁਲਾਹੇ ਪਰਿਵਾਰਾਂ ਪਕੜਿਆ। ਫਿਰ ਜੁਲਾਹੇ ਨੇ ਦੱਸਿਆ, ਅੱਜ ਇਹਦੇ ਕੋਲੋਂ ਇੱਕ ਭੁੱਲ ਹੋਈ ਹੈ, ਇਹਨੇ ਸੇਵਾ ਕਰਨ ਵਾਲੇ ਬਾਬੇ ਅਮਰਦਾਸ ਨੂੰ ਨਿਥਾਵਾਂ ਕਹਿ ਦਿੱਤਾ ਹੈ, ਸ਼ਾਇਦ ਉਹੀਓ ਕੁਝ ਕਹਿ ਗਿਆ ਤਾਂ ਬਾਬੇ ਅਮਰਦਾਸ ਨੂੰ ਬੁਰਾ ਕਹਿਣ ਕਰਕੇ, ਨਿੰਦਿਆ ਕਰਨ ਕਰਕੇ ਇਹ ਝੱਲੀ ਹੋ ਗਈ ਹੈ। ਸਾਧ ਸੰਗਤ, ਦੋ ਚੀਜ਼ਾਂ ਨੇ, ਨਿੰਦਕ ਦਾ ਰਹਿੰਦਾ ਕੁਝ ਨਹੀਂ, ਅਰੜਾਵੇ ਬਿਲ ਲਾਵੇ ਨਿੰਦਕ। ਪਾਤਸ਼ਾਹ ਕਹਿੰਦੇ ਬਹੁਤ ਦੁਖੀ ਹੁੰਦਾ ਨਿੰਦਕ ਬੰਦਾ। ਅਰੜਾਵੇ ਬਿਲ ਲਾਵੇ ਨਿੰਦਕ, ਅਖੀਰ ਆਪਣਾ ਕੀਤਾ ਉਹਨੂੰ ਪਾਉਣਾ ਪੈਂਦਾ, ਪਰ ਸ਼ਰਤ ਇੱਕ ਹੈ, ਜਿਹਦੀ ਨਿੰਦਿਆ ਹੋਵੇ ਨਾ ਉਹਦੇ ਉੱਤੇ ਅਸਰ ਨਾ ਹੋਵੇ। ਜੇ ਨਿੰਦਿਆ ਹੋ ਰਹੀ ਹੈ ਸਾਹਮਣੇ ਉਹ ਕਵੇ ਕੋਈ ਨਹੀਂ, ਰੱਬ ਨੇ ਵੇਖਣਾ, ਫਿਰ ਵੇਖੀ ਆਹ ਕੁਝ ਹੋਣਾ, ਮੇਰੇ ਕੋਲੇ ਆਉਣਾ, ਫਿਰ ਨਹੀਂ ਕੁਝ ਵੀ ਹੋਏਗਾ। ਜਿਹਦੀ ਨਿੰਦਿਆ ਹੋ ਰਹੀ ਹੈ ਉਹ ਸ਼ਾਂਤ ਰਵੇ, ਉਹ ਗੁਰੂ ਤੇ ਭਰੋਸਾ ਰੱਖੇ। ਸਾਧ ਸੰਗਤ, ਤੇ ਜਿਹੜਾ ਨਿੰਦਿਆ ਕਰ ਰਿਹਾ ਉਹ ਬਾਅਦ ਵਿੱਚ ਬਹੁਤ ਦੁਖੀ ਹੁੰਦਾ ਹੈ। ਪਾਤਸ਼ਾਹ ਨੇ ਕਿਹਾ ਹਰੀ ਦੇ ਜਨ ਦੀ ਵਡਿਆਈ ਹੈ, ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਉਹ ਆਪਣਾ ਰਸਤਾ ਨਹੀਂ ਬਦਲਦਾ। ਮੈਨੂੰ ਮਾਫ ਕਰਿਓ, ਇੱਥੇ ਮੈਂ ਬਹੁਤ ਬੰਦੇ ਵੇਖੇ ਨੇ ਜਿਹੜੇ ਕਈ ਕਈ ਸਾਲ ਸਮਾਗਮ ਕਰਾਉਂਦੇ ਰਹੇ, ਕੈਂਪ ਲਾਉਂਦੇ ਰਹੇ, ਲੰਗਰ ਲਾਉਂਦੇ ਰਹੇ, ਉਹਨਾਂ ਬਾਅਦ ਵਿੱਚ ਬੰਦ ਕਰ ਦਿੱਤੇ। ਮੈਂ ਉਹਨਾਂ ਨੂੰ ਪੁੱਛਿਆ ਲੰਗਰ ਲਾਉਣਾ ਬੰਦ ਕਿਉਂ ਕਰਤਾ ਹੈ, ਕੈਂਪ ਲਾਉਣੇ ਬੰਦ ਕਰਤੇ, ਕੀ ਹੋਇਆ? ਕਹਿੰਦੇ ਛੱਡੋ ਭਾਈ ਸਾਹਿਬ, ਲੋਕ ਕਦਰੇ ਨਹੀਂ ਕਰਦੇ। ਇਹਦਾ ਮਤਲਬ ਲੋਕੀ ਕਦਰ ਕਰਨ ਤਾਂ ਸੇਵਾ ਕਰਨੀ ਹੈ, ਲੋਕੀ ਕਦਰ ਕਰਨ ਫਿਰ ਤੁਸੀਂ ਲੰਗਰ ਲਾਉਣਾ, ਜੇ ਲੋਕੀ ਕਦਰ ਨਾ ਕਰਨ ਤਾਂ ਫਿਰ ਸੇਵਾ ਨਹੀਂ ਕਰਨੀ। ਇਹ ਆਪਣੀ ਮੱਤ ਹੈ। ਜਦੋਂ ਗੁਰੂ ਦੀ ਮੱਤ ਲੈ ਕੇ ਚੱਲੋਗੇ, ਉਹ ਲੋਕੀ ਕਦਰ ਕਰਨੀ ਤਾਂ ਛੱਡੋ, ਲੋਕ ਤੁਹਾਡੀ ਨਿੰਦਿਆ ਵੀ ਕਰਨ ਤੁਸੀਂ ਤਾਂ ਵੀ ਸੇਵਾ ਨਹੀਂ ਛੱਡੋਗੇ।
ਲੋਕ ਤੁਹਾਡੀ ਨਿੰਦਿਆ ਵੀ ਕਰਨ ਤਾਂ ਵੀ ਤੁਸੀਂ ਸੇਵਾ ਨਹੀਂ ਛੱਡੋਗੇ। ਬਾਬਾ ਅਮਰਦਾਸ ਬਾਰਾਂ ਸਾਲ ਗਾਗਰ ਢੋਂਦੇ ਰਹੇ, ਝਾੜੂ ਦਿੰਦੇ ਰਹੇ, ਲੋਕਾਂ ਬੜੀ ਨਿੰਦਿਆ ਕੀਤੀ, ਪਰ ਪਰਬਤ ਦੀ ਤਰ੍ਹਾਂ ਖੜੇ ਰਹੇ। ਝੱਖੜ ਵਾਓ ਨਾ ਡੋਲੇ। ਕਾਹਦਾ ਝੱਖੜ? ਲੋਕਾਂ ਦੀ ਨਿੰਦਿਆ ਦਾ। ਪਰਬਤ ਮੇ ਰਹਾਣ ਜਿੱਦਣ ਬਾਰਾਂ ਸਾਲ ਅਡੋਲ ਰਹੇ, ਉਦਣ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਕਿਰਪਾ ਕੀਤੀ। ਉਹ ਜੁਲਾਹੇ ਦੇ ਘਰ ਵਾਲੀ ਨੂੰ ਜੁਲਾਹੇ ਪਕੜ ਕੇ ਪਰਿਵਾਰ ਵਾਲੇ ਗੁਰੂ ਅੰਗਦ ਸਾਹਿਬ ਕੋਲ ਲੈ ਕੇ ਆਏ। ਕਹਿੰਦੇ ਮਹਾਰਾਜ, ਤੁਹਾਡੀ ਉਹ ਗਾਗਰ ਢੋਣ ਵਾਲਾ ਨਹੀਂ ਤੁਹਾਡਾ ਕੁੜਮ ਬਾਬਾ ਅਮਰਦਾਸ, ਅੱਜ ਇਹਨੇ ਉਹਨੂੰ ਕੁਝ ਕਹਿ ਦਿੱਤਾ, ਸ਼ਾਇਦ ਤਾਂ ਪਾਗਲ ਹੋ ਗਈ ਹੈ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਕਿਹਾ ਬਾਬਾ ਅਮਰਦਾਸ ਸਾਹਿਬ ਨੂੰ ਬੁਲਾਓ। ਸੱਦਿਆ। ਪਾਤਸ਼ਾਹ ਨੇ ਮੁਸਕਰਾ ਕੇ ਕਿਹਾ, ਆ ਜੁਲਾਈ ਦੇ ਜੁਲਾਹੇ ਦੇ ਘਰ ਵਾਲੀ ਇਹਨੂੰ ਕੀ ਕਰ ਦਿੱਤਾ ਬਾਬਾ ਜੀ? ਬਾਬਾ ਅਮਰਦਾਸ ਸਾਹਿਬ ਇਹਨੂੰ ਕੀ ਕਿਹਾ? ਬਸ ਹੱਥ ਜੋੜ ਕੇ ਅੱਖਾਂ ਭਰ ਲਈਆਂ, ਮਹਾਰਾਜ ਮੈਂ ਕੀ ਕਹਿਣਾ, ਮੈਂ ਤਾਂ ਬੁੱਢੇ ਬੇਰੀ ਡਿੱਗ ਗਿਆ ਸੀ ਇਹਨਾਂ ਦੇ ਦਰਵਾਜ਼ੇ ਅੱਗੇ, ਇਹਨਾਂ ਦੇ ਘਰ ਅੱਗੇ ਡਿੱਗ ਪਿਆ ਸੀ, ਇਹਨੇ ਮੈਨੂੰ ਨਿਥਾਵਾਂ ਕਿਹਾ, ਮੈਂ ਤਾਂ ਆਪਣੇ ਮਨ ਵਿੱਚ ਹੀ ਕਿਹਾ ਝੱਲੀਏ ਹੁਣ ਤਾਂ ਮੈਂ ਥਾਂ ਵਾਲਾ। ਮੈਂ ਪਾਤਸ਼ਾਹ ਜ਼ੁਬਾਨ ਤੋਂ ਬੋਲ ਕੇ ਨਹੀਂ ਇਹਨੂੰ ਕੁਝ ਕਿਹਾ, ਉਹ ਤਾਂ ਮੇਰੇ ਮਨ 'ਚ ਹੀ ਆਇਆ, ਝੱਲੀਏ ਹੁਣ ਤਾਂ ਮੈਂ ਥਾਂ ਵਾਲਾ, ਹੁਣ ਮੈਨੂੰ ਕਿਉਂ ਨਿਥਾਵਾਂ ਕਹਿੰਦੀ ਹੈ? ਧੰਨ ਗੁਰੂ ਅੰਗਦ ਦੇਵ ਮਹਾਰਾਜ ਬੋਲੇ, ਕਹਿੰਦੇ ਬਾਬਾ ਅਮਰਦਾਸ ਤੁਹਾਨੂੰ ਪਤਾ ਹੈ ਤੁਹਾਡੀ ਸੇਵਾ ਗੁਰੂ ਨਾਨਕ ਦੇ ਚਰਨਾਂ 'ਚ ਪ੍ਰਵਾਨ ਹੋ ਗਈ ਹੈ, ਤੁਹਾਡੀ ਸੇਵਾ ਗੁਰੂ ਦੇ ਘਰ ਵਿੱਚ ਸਫਲ ਹੋ ਗਈ ਹੈ, ਹੁਣ ਤੁਹਾਡੀ ਰਸਨਾ ਉੱਤੇ ਗੁਰੂ ਨਾਨਕ ਵਸ ਗਏ ਨੇ, ਹੁਣ ਸੰਜੀਦਗੀ ਨਾਲ ਬੋਲਿਆ ਕਰੋ। ਹੁਣ ਜ਼ੁਬਾਨ ਤੁਹਾਡੀ ਨਹੀਂ ਹੈ, ਹੁਣ ਤਾਂ ਪ੍ਰਭ ਜੀ ਵਸੈ ਸਾਧ ਕੀ ਰਸਨਾ, ਰੱਬ ਤੁਹਾਡੀ ਰਸਨਾ ਤੇ ਬਹਿ ਗਿਆ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸਰਾਮ। ਜਿਨ੍ਹਾਂ ਦੀ ਜ਼ੁਬਾਨ ਤੇ ਗੁਰੂ ਗੁਰੂ ਜਪਦੇ ਗੁਰੂ ਬਹਿ ਗਿਆ, ਉਹ ਜੋ ਕਹਿ ਦੇਣ ਉਹ ਹੋਣ ਲੱਗ ਪਏ, ਜੋ ਜ਼ੁਬਾਨ ਤੋਂ ਕਹਿ। ਮੈਂ ਐਸੇ ਵੇਖੇ ਨੇ ਸਾਧ ਸੰਗਤ ਸਾਧੂ ਜਿਨ੍ਹਾਂ ਦੀ ਜ਼ੁਬਾਨ ਤੇ ਸੱਚਮੁੱਚ ਗੁਰੂ ਬਹਿ ਗਏ, ਉਹਨਾਂ ਜੋ।